मेरा नाम डॉक्टर प्रमोद चौधरी, मैं लुधियाना, पंजाब।
ਅੱਜ ਇੱਥੇ ਅੱਜ ਇੱਥੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰੋਗਰਾਮ ਹੋ ਰਿਹਾ, ਕੀ ਕਹਿਣਾ ਇਹਦੇ ਬਾਰੇ ਤੁਹਾਡਾ ਜੀ?
मैं इस बारे में कहना चाह रहे हैं कि ਜਿਹੜਾ इलेक्शन चल रहे हैं पंजाब में, एक जून को इलेक्शन होने जा रहा है। इस पंजाब की धरती महापुरुषों की धरती है, पीर पैगंबरों की धरती है। यहाँ पर के जो लोग हैं बहुत सोच समझ के काम करते हैं और इस देश में संविधान बचाने के लिए इस देश में वोट करना चाहिए और जो तड़ीपार हैं, जुमलेबाज हैं, इनको इस देश से बाहर करके और एक अच्छे संविधान की सुरक्षा वास्ते अच्छी सरकार चुननी चाहिए।
ਰਣਜੀਤ ਸਿੰਘ ਢਿੱਲੋਂ ਜੀ ਇੱਕ ਅ, ਪਹਿਲੇ ਵੀ ਵਿਧਾਇਕ ਰਹਿ ਚੁੱਕੇ ਹੈ, ਉਹਨਾਂ ਦੇ ਕੰਮਕਾਰ ਤੁਸੀਂ ਦੇਖਦੇ ਹੋਣਗੇ, ਕਿਸ ਤਰ੍ਹਾਂ ਦੇ ਇਨਸਾਨ ਹੈ?
एब्सोल्यूट, सरदार रंजीत सिंह ढिल्लो जैसा वर्गा कोई ईमानदार बंदा है नहीं। जितने भी चौंतीस कैंडिडेट खड़े या चौंतीस कैंडिडेट का एक तरफ तैंतीस कर दिए जाएं और एक तरफ रंजीत सिंह ढिल्लो कर दिए जाएं, मेरे ख्याल से रंजीत सिंह ढिल्लो के मुकाबला एक तैंतीस कैंडिडेट नहीं कर पाएंगे, जो एक ईमानदार और बढ़िया छव और एक मिशनरी लीडर है, अपनी पार्टी का वफादार एक कार्यकर्ता है जिसको टिकट दी है और मान बख्शा है। मैं समझता हूँ कि रंजीत सिंह ढिल्लो इस चुनाव में कामयाबी जरूर हासिल करेंगे, जीत के पार्लियामेंट जाएंगे।
ਸਰ, ਇੱਥੇ ਵਾਰਡ ਨੰਬਰ ਗਿਆਰਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰੋਗਰਾਮ ਹੈ, ਹਲਕਾ ਦਾਖਾ ਦੇ ਐਮਐਲਏ ਇਆਲੀ ਸਾਹਿਬ ਆਏ, ਕੀ ਕਹਿਣਾ ਉਹਦੇ ਬਾਰੇ ਤੁਹਾਡਾ ਜੀ?
ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਕਿ ਇੰਨੇ ਜ਼ਿਆਦਾ ਪ੍ਰੋਗਰਾਮ ਨੇ ਕਿ ਸਾਰੇ ਹੀ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦਾ ਜਾਣਾ ਸੰਭਵ ਨਹੀਂ ਆ। ਇਸ ਕਰਕੇ ਇਆਲੀ ਸਾਹਿਬ ਅੱਜ ਇੱਥੇ ਬੇਨਤੀ ਕਰਨ ਆਏ ਸੀ, ਕਿਉਂਕਿ ਇਹ ਉਹਨਾਂ ਦਾ ਆਪਣਾ ਹਲਕਾ ਆ ਜਿੱਥੋਂ ਐਮ ਐਲ ਏ ਰਹੇ ਨੇ। ਇਸ ਹਲਕੇ ਦੇ ਜਿਹੜਾ ਵੋਟਰ ਨੇ ਉਹ ਪੱਬਾਂ ਭਾਰ ਹੋਏ ਫਿਰਦੇ ਨੇ ਤੇ ਵੋਟ ਪਾਉਣ ਲਈ, ਪਰ ਉਹਨਾਂ ਦੀ ਇੱਕ ਡਿਮਾਂਡ ਸੀਗੀ ਜਿਹੜੀ ਉਹਨਾਂ ਦੀ ਕਿ ਢਿੱਲੋ ਸਾਹਿਬ ਸਾਡੇ ਵਿੱਚ ਜ਼ਰੂਰ ਆਉਣ, ਪਰ ਸਮੇਂ ਦੀ ਕਮੀ ਹੋਣ ਕਰਕੇ ਤੇ ਇਹ ਜਿਹੜੀ ਆ ਅੱਜ ਮੀਟਿੰਗ ਆ, ਇਹ ਇਆਲੀ ਸਾਹਿਬ ਨੇ ਸੰਬੋਧਨ ਕੀਤੀ ਹੈ ਤੇ ਬੇਨਤੀ ਕਰਨ ਆਏ।
ਸਰ, ਇੱਕ ਇੱਕ ਲੋਕਾਂ ਦੀ ਜ਼ੁਬਾਨ ਤੇ ਇੱਕ ਸਵਾਲ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਜੋ ਪੰਜਾਬ 'ਚ ਵਿਕਾਸ ਹੋ ਗਿਆ, ਉਹ ਦੁਬਾਰਾ ਨਹੀਂ ਹੋਇਆ। ਉਸ ਤੋਂ ਬਾਅਦ ਦੀਆਂ ਸਰਕਾਰਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਸ਼੍ਰੋਮਣੀ ਅਕਾਲੀ ਦਲ ਦੀ ਜਾਂ ਸਰਕਾਰ ਆਈ ਆ, ਵਿਕਾਸ ਉਦੋਂ ਹੀ ਹੋਇਆ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਉੱਦਾਂ ਦੀਆਂ ਸੜਕਾਂ ਬਣਾ ਦੂੰਗਾ ਜਿਹੜੀਆਂ ਬੰਬ ਮਾਰ ਕੇ ਟੁੱਟਣਗੀਆਂ ਨਹੀਂ, ਔਰ ਬਣਾਈਆਂ। ਤੇ ਇਹ ਗੱਲਾਂ ਦੇ ਵਿੱਚ ਉਸ ਟਾਈਮ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਸੁਖਬੀਰ ਜਾਂ ਗਲਤ ਗੱਲਾਂ ਕਰਦਾ ਹੈ, ਪਰ ਜਈ ਜੋ ਸਰਦਾਰ ਸੁਖਬੀਰ ਸਿੰਘ ਕਹਿੰਦਾ ਸੀ ਉਹ ਕਰਕੇ ਦਿਖਾਉਂਦਾ ਸੀ। ਉਸ ਤੋਂ ਬਾਅਦ ਹੀ ਕਾਂਗਰਸ ਦੀ ਸਰਕਾਰ ਨੇ ਤੇ ਹੁਣ ਜਿਹੜੀ ਭੰਡ ਦੀ ਸਰਕਾਰ ਆ, ਇਹਨੇ ਵੀ ਭੰਡੇ ਹੀ ਕਰ ਦਿਆ, ਕੋਈ ਕੰਮ ਕਰਕੇ ਡੱਕਾ ਦੂੜਾ ਨਹੀਂ ਕੀਤਾ।
ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਆਪਣੇ ਲੋਕਲ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਇਹਨਾਂ ਨੂੰ ਸਾਰੀਆਂ ਸਮੱਸਿਆਵਾਂ ਲੁਧਿਆਣੇ ਦੀਆਂ ਪਤਾ ਔਰ ਸਾਡੇ ਲੁਧਿਆਣੇ ਦੇ ਸਮੱਸਿਆ ਦਾ ਹੱਲ ਹੋ ਸਕਣ। ਜਿਹੜੇ ਬਾਹਰੀ ਕੈਂਡੀਡੇਟ ਨੇ ਉਹਨਾਂ ਨੇ ਕਿਸੇ ਨੇ ਲੁਧਿਆਣੇ ਲਈ ਕੁਝ ਨਹੀਂ ਸੋਚਣਾ। ਤੇ ਰਵਨੀਤ ਬਿੱਟੂ ਤਾਂ ਆਪ ਮੰਨ ਗਿਆ ਕਿ ਮੈਂ ਤਾਂ ਦਿੱਲੀ ਜਾ ਕੇ ਬੈਠਣਾ ਹੁੰਦਾ, ਮੈਂ ਕੀ ਲੈਣਾ ਲੋਕਲ ਸਮੱਸਿਆਵਾਂ ਤੋਂ।
ਧੰਨਵਾਦ।